ਗਿਆਨੀ ਜ਼ੈਲ ਸਿੰਘ ਨਾਲ ਤੁਹਾਡਾ ਪਰਸਨਲ ਸੰਬੰਧ?
ਮੇਰਾ ਦੇਖੋ, ਮੈਂ ਮੈਨੂੰ ਤੇ ਦੇਖੋ, ਮੈਂ ਤੁਹਾਨੂੰ ਦੱਸਿਆ ਨਾ ਕਿ ਜਦੋਂ ਗਿਆਨੀ ਜ਼ੈਲ ਸਿੰਘ ਸੀਐਮ ਬਣਦੇ ਆ ਤੇ ਮੈਂ ਉਦੋਂ ਪਬਲਿਕ ਰਿਲੇਸ਼ਨ ਦਾ ਹੀ ਸੀ। ਮੈਂ ਅਕਾਲੀ ਰਾਜ ਸੀ ਪਹਿਲਾਂ ਇਹਨਾਂ ਤੋਂ। ਗਿਆਨੀ ਜੀ ਨੇ ਆ ਕੇ ਮੈਨੂੰ ਕੱਢਤਾ ਮਾਰਕਫੈੱਡ ਚੋਂ ਕਿ ਮੈਂ ਅਕਾਲੀ ਹਾਂ। ਆਈ ਵਾਸ ਟ੍ਰਾਂਸਫਰ ਫਰਮ, ਮੈਂ ਮਾਰਕਫੈੱਡ ਚ ਮੈਨੂੰ ਕੱਢਿਆ ਕਿ ਮੈਂ ਅਕਾਲੀ। ਫਿਰ ਗਿਆਨੀ ਜੀ ਨੂੰ ਲੋੜ ਪੈ ਗਈ ਗੁਰੂ ਗੋਬਿੰਦ ਸਿੰਘ ਮਾਰਗ ਬਣਾਉਣ ਦੀ, ਤੇ ਉਹ ਮੈਨੂੰ ਲਾਇਆ ਕਿ ਤੂੰ, ਤੇਰੇ ਤੋਂ ਬੈਟਰ ਕੋਈ ਨਹੀਂ, ਤੂੰ ਆ ਜਾ ਹੁਣ ਮੇਰੀ ਮਦਦ ਕਰ। ਫਿਰ ਮੈਂ ਉਹਨਾਂ ਦਾ ਬਣ ਗਿਆ। ਮੈਂ ਤਾਂ ਦੇਖੋ ਹਰ ਸੀਐਮ ਦਾ ਕੈਰੋਂ ਦਾ ਮੈਂ ਅਪੁਆਇੰਟੀ ਹਾਂ।
ਹੂੰ
ਪਬਲਿਕ ਰਿਲੇਸ਼ਨ ਵਾਲਾ ਤਾਂ ਸੀਐਮ ਦੇ ਨੇੜੇ ਰਹੇਗਾ। ਲੇਕਿਨ ਗਿਆਨੀ ਜ਼ੈਲ ਸਿੰਘ ਮੈਨੂੰ ਫਿਰ ਰਾਸ਼ਟਰਪਤੀ ਭਵਨ ਲੈ ਗਿਆ ਐਜ਼ ਪ੍ਰੈਸ ਸੈਕਟਰੀ, ਉਹਨਾਂ ਦੀ ਮਿਹਰਬਾਨੀ, ਤੇ ਮੈਂ ਉੱਥੇ ਕੰਮ ਕੀਤਾ। ਉਸ ਤੋਂ ਬਾਅਦ ਮੈਂ ਮੈਨੇਜਰ ਡਾਇਰੈਕਟਰ ਟੂਰਿਜ਼ਮ ਬਣਿਆ, ਉਹ ਮੈਨੂੰ ਰਾਜੀਵ ਗਾਂਧੀ ਨੇ ਲਾਇਆ, ਉਹ ਪ੍ਰਾਈਮ ਮਿਨਿਸਟਰ ਸੀ। ਵਾਜਪਾਈ ਜੀ ਨੇ ਮੈਨੂੰ ਚੇਅਰਮੈਨ ਮਨਾਰਟੀ ਕਮਿਸ਼ਨ ਲਾਤਾ। ਫਿਰ ਮੈਂ ਐਮਪੀ ਇਲੈਕਟ ਹੁੰਦਾ ਹਰਿਆਣੇ ਤੋਂ ਇੰਡੀਪੈਂਡੈਂਟ, ਕੋਈ ਅਕਾਲੀਆਂ ਨੇ ਤਾਂ ਮੈਨੂੰ ਕੀਤਾ ਨਹੀਂ, ਹਰਿਆਣੇ ਦੇ ਲੋਕਾਂ ਨੇ ਕਿਵੇਂ ਮੈਨੂੰ ਚੁਣ ਲਿਆ। ਮਤਲਬ ਕਿ ਮੈਂ ਬੰਸੀ ਲਾਲ ਦੀ ਲੜਕੀ ਦੇ ਖਿਲਾਫ ਖਲੋਇਆ ਔਰ ਬੰਸੀ ਲਾਲ, ਹੁੱਡਾ ਔਰ ਭਜਨ ਲਾਲ ਤਿੰਨੋਂ ਖੜੇ ਹੋਏ ਖਿਲਾਫ, ਵੋਟਾਂ ਮੇਰੇ ਖਿਲਾਫ ਪਵਾਉਣ ਲਈ ਖੜੇ ਸਨ, ਤੇ ਮੈਂ ਉਹ ਕਹਿੰਦੇ ਸਿੱਖੜਾ ਕਿੱਥੋਂ ਆ ਗਿਆ, ਤਾਂ ਮੈਂ ਉਹ ਵੀ ਜਿੱਤ ਗਿਆ, ਗੁਰੂ ਦੀ ਕਿਰਪਾ।